ਅੱਜ ਆਪਾਂ ਆਏ ਹੋਏ ਆਪਣੇ ਪਿੰਡ ਪੰਜਾਬ ਜੂਸ ਵਾਲਿਆਂ ਦੇ, ਪਿੰਡ ਆਮਲਾ ਸਿੰਘ ਵਾਲਾ। ਇਹ ਆਪਣੇ ਛੋਟੇ ਵੀਰ ਨੇ ਖੋਲ੍ਹਿਆ, ਨਿਊਜ਼ੀਲੈਂਡ ਵਾਲੇ ਨੇ, ਗੁਰਸੇਵਕ ਦੇ ਭਾਈ ਨੇ। ਵੀਰੇ, ਇੱਕ ਜ਼ਿਮੀਂਦਾਰ ਦੇ ਮੁੰਡੇ ਨੇ ਕੰਮ ਸਟਾਰਟ ਕੀਤਾ, ਆਪਾਂ ਉਹਦੀ ਫੁੱਲ ਵੱਧ ਚੜ੍ਹ ਕੇ ਸਪੋਰਟ ਕਰਨੀ ਆ। ਤਾਜ਼ੇ ਗੰਨੇ ਦਾ ਰਸ। ਬਾਈ, ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈਗੀ, ਤੁਹਾਨੂੰ ਸਾਫ ਸੁਥਰਾ ਜੂਸ ਮਿਲੂਗਾ ਬਾਕੀਆਂ ਨਾਲੋਂ। ਤੁਸੀਂ ਆ ਕੇ ਜਰੂਰ ਇੱਕ ਵਾਰ ਟੇਸਟ ਕਰੋ। ਹੁਣ ਆਪਣੇ ਵੀਰ ਨੇ ਹੋਰ ਭਾਈਆਂ ਦੇ ਰਿਸਪੌਂਸ ਨਾਲ ਕੰਮ ਬਹੁਤ ਵਧੀਆ ਵਧਾਇਆ ਹੈਗਾ। ਹੁਣ ਇਹਨਾਂ ਨੇ ਨਵਾਂ ਨਾਲ ਪਾ ਰਹੇ ਨੇ ਇੱਥੇ। ਪਹਿਲੀ ਗੱਲ, ਸਾਰਿਆਂ ਨਾਲੋਂ ਵੱਡੀ ਗੱਲ ਕੀ ਆ, ਲਵੇ ਚਾਰ ਪਿੰਡਾਂ ਦੀ ਡਿਲੀਵਰੀ ਫ੍ਰੀ ਆ, ਪੀਜ਼ਾ, ਬਰਗਰ ਸਭ ਕੁਝ ਮਿਲੂਗਾ ਬਾਈ। ਤੁਹਾਡੇ ਸਾਹਮਣੇ ਇੱਥੇ ਬੈਠ ਕੇ ਵੀ ਤੁਸੀਂ ਖਾ ਕੇ ਜਾ ਸਕਦੇ ਹੋ। ਟੇਸਟ ਇੱਕ ਨੰਬਰ। ਸਾਰਿਆਂ ਨਾਲੋਂ ਵੱਡੀ ਅੱਜ ਦੇ ਟਾਈਮ ਸਮੱਸਿਆ ਕੀ ਆ ਬਈ, ਸਫਾਈ ਦੀ ਤੇ ਮਾਲ ਬੈਸਟ ਦੀ। ਉਹ ਤੁਹਾਨੂੰ ਸਭ ਕੁਝ ਇੱਥੇ ਮਿਲੂਗਾ। ਤੁਸੀਂ ਆਪਣੇ ਵੀਰ ਦੀ ਸਪੋਰਟ ਵੱਧ ਚੜ੍ਹ ਕੇ ਕਰੋ, ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ। ਪਿੰਡ ਆਮਲਾ ਸਿੰਘ ਵਾਲਾ ਵੀਰੇ, ਬਰਨਾਲਾ ਹਮੀਦੀ ਰੋਡ ਮੇਨ ਉੱਤੇ ਖੁੱਲਿਆ। ਬਾਈ ਜੀ, ਆਪਣੇ ਕੋਲ ਇੱਥੇ 7-8 ਫਲੇਵਰ ਦੇ ਵਿੱਚ ਗੰਨੇ ਦਾ ਜੂਸ ਕੱਢਿਆ ਜਾਂਦਾ। ਚਾਕਲੇਟ, ਪਾਈਨਐਪਲ, ਫਲੇਵਰਾਂ ਦੇ ਵਿੱਚ, ਮਤਲਬ ਹਰੇਕ ਫਲੇਵਰ ਦਾ, ਜਿਹੜੇ ਫਲੇਵਰ ਦਾ ਤੁਹਾਨੂੰ ਪਸੰਦ ਆ, ਉਹ ਫਲੇਵਰ ਦਾ ਜੂਸ ਮਿਲਦਾ। ਸਾਫ ਸੁਥਰਾ ਤੇ ਸਫਾਈ ਦਾ ਜੂਸ ਤਿਆਰ ਮਿਲਦਾ। ਤੁਸੀਂ ਆ ਕੇ ਦੇਖੋ, ਕੋਈ ਇੱਥੇ ਮੱਖੀ ਮੱਛਰ ਦਾ ਨਾਮੋ ਨਿਸ਼ਾਨ ਨਹੀਂ। ਆਪਾਂ ਜਿਹੜਾ ਗੰਨੇ ਦਾ ਰਸ ਪੀਂਦੇ ਆ ਬਾਈ ਜੀ, ਇਹ ਧੋ ਕੇ ਉਦੋਂ ਬਾਅਦ ਫਰਿੱਜ 'ਚ ਠੰਡਾ ਕੀਤਾ ਜਾਂਦਾ। ਇਹ ਐ ਨਹੀਂ ਵੀ ਬਰਫ਼ ਪਾਈ ਜਾਊ, ਉਵੇਂ ਵੀ ਨਹੀਂ ਠੰਡੇ ਗੰਨੇ ਦਾ ਰਸ ਕੱਢਿਆ ਜਾਊਗਾ। ਉਹ ਰਸ ਦੇ ਵਿੱਚ ਜਮਾਂ ਹੀ ਬਰਫ਼ ਨਹੀਂ ਪਾਈ ਜਾਂਦੀ।